ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਕੁਝ ਲੋਕਾਂ ਦਾ ਸੁਭਾਅ ਹੁੰਦਾ ਕਿ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ ਹੁੰਦੇ। ਹੁਣ ਇਸ ਪਿੱਛੇ ਕੀ ਕਾਰਨ ਆ? ਤੁਸੀਂ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਕਰਦੇ ਸੁਣਿਆ ਹੋਵੇਗਾ ਕਿ ਮੇਰੇ ਕੋਲੋਂ ਤਾਂ ਕਿਸੇ ਨੂੰ ਨਾ ਹੀ ਨਹੀਂ ਕੀਤੀ ਜਾਂਦੀ। ਜੇ ਕੋਈ ਮੇਰੇ ਕੋਲੋਂ ਆ ਕੇ ਮਦਦ ਮੰਗਦਾ ਜਾਂ ਮੈਨੂੰ ਕੋਈ ਕੰਮ ਕਹਿ ਦਿੰਦਾ, ਭਾਵੇਂ ਮੈਂ ਤੰਗ ਹੋ ਕੇ ਹੀ ਕਰਾਂ, ਮੈਂ ਕਰ ਦਿੰਦਾ ਆ, ਪਰ ਮੈਨੂੰ ਮੇਰੇ ਕੋਲੋਂ ਨਾ ਨਾ ਨਹੀਂ ਕੀਤੀ ਜਾਂਦੀ। ਇਸ ਪਿੱਛੇ ਕੀ ਕਾਰਨ ਆ? ਜਦੋਂ ਕੋਈ ਬੱਚਾ ਛੋਟਾ ਹੁੰਦਾ ਨਾ, ਤਾਂ ਉਸ ਨੂੰ ਉਸ ਦੇ ਘਰ ਦੇ ਨਾ ਕਰਨ ਤੋਂ ਝਿੜਕਦੇ ਆ, ਵਰਜਦੇ ਆ ਕਿ ਨਾ ਨਹੀਂ ਕਰੀਦੀ। ਕੋਈ ਵੀ ਕੰਮ ਕਰਨਾ ਹੋਵੇ, ਬੱਚਿਆਂ ਦੇ ਮਨ ਵਿੱਚ ਇਹ ਡਰ ਹੁੰਦਾ ਕਿ ਜੇ ਮੈਂ ਨਾ ਕਰ ਦਿੱਤੀ ਨਾ ਤਾਂ ਮੈਨੂੰ ਖੜਕ ਜਾਣੀ ਆ, ਜਾਂ ਮੈਂ ਨਾ ਕਰ ਦਿੱਤੀ ਤਾਂ ਮੈਨੂੰ ਪੇਰੈਂਟਸ ਕੋਲੋਂ ਝਿੜਕਾਂ ਪੈਣੀਆਂ, ਵੱਡਿਆਂ ਕੋਲੋਂ ਝਿੜਕਾਂ ਪੈਣੀਆਂ, ਅਤੇ ਉਸ ਦੇ ਮਾਇੰਡ 'ਚ ਇਹ ਗੱਲ ਸੈੱਟ ਹੋ ਚੁੱਕੀ ਹੁੰਦੀ ਹੈ ਕਿ ਮੈਂ ਨਾ ਨਹੀਂ ਕਰਨੀ, ਜਾਂ ਘਰਦਿਆਂ ਕੋਲੋਂ ਮੈਂ ਦਬਕੇ ਖਾਵਾਂਗਾ ਅਤੇ ਇਸ ਕਰਕੇ ਫਿਰ ਮੈਂ ਕਿਸੇ ਨੂੰ ਨਾ ਨਹੀਂ ਕਰਨਾ। ਉਹਦੀ ਬੋਡੀ 'ਚ ਇਹ ਗੱਲ ਜਿਹੜੀ ਸੈੱਟ ਹੋ ਗਈ ਹੁੰਦੀ ਹੈ, ਅਤੇ ਫਿਰ ਉਹੀ ਗੱਲ ਹੌਲੀ ਹੌਲੀ ਜਦੋਂ ਵੱਡਾ ਹੁੰਦਾ ਨਾ, ਤਾਂ ਫਿਰ ਉਹ ਇਸ ਤਰੀਕੇ 'ਚ ਬਦਲ ਜਾਂਦੀ ਆ ਕਿ ਜਦੋਂ ਫਿਰ ਕੋਈ ਲੇਡੀਜ਼ ਆ, ਜੈਂਟਸ ਆ ਜਾਂ ਕੋਈ ਬੱਚਾ ਵਾ, ਉਹਦੇ ਮਨ 'ਚ ਜਦੋਂ ਸੈੱਟ ਹੋਈ ਹੁੰਦੀ ਨਾ, ਤਾਂ ਫਿਰ ਵੱਡਾ ਹੋ ਕੇ ਵੀ ਉਹਦੇ ਮਨ ਦੇ ਵਿੱਚ ਇਹੀ ਗੱਲ ਸੈੱਟ ਰਹਿੰਦੀ ਆ। ਉਹਦੇ ਵਿੱਚ ਫਿਰ ਕੌਨਫੀਡੈਂਸ ਖਤਮ ਹੋ ਜਾਂਦਾ ਨਾ ਕਰਨ ਦਾ, ਅਤੇ ਉਹਦੀ ਬੋਡੀ ਇਸ ਗੱਲ ਨੂੰ ਸੈੱਟ ਕਰ ਲੈਂਦੀ ਆ ਕਿ ਨਾ ਨਹੀਂ ਕਰਨੀ, ਜਿਹਨੂੰ ਆਪਾਂ ਕਹਿ ਦਿੰਦੇ ਕਿ ਹਿੰਮਤ ਨਹੀਂ ਹੈਗੀ ਨਾ ਕਰਨ ਦੀ, ਜਾਂ ਮੇਰੇ ਕੋਲੋਂ ਤਾਂ ਨਾ ਕੀਤੀ ਨਹੀਂ ਜਾਂਦੀ। ਹੁਣ ਕਈ ਵਾਰੀ ਕੁਝ ਭੈਣਾਂ ਵੀ ਇਹ ਗੱਲ ਕਰਦੀਆਂ ਕਿ ਮੈਨੂੰ ਕਿਸੇ ਨੇ ਕੋਈ ਕੰਮ ਕਹਿ ਦਿੱਤਾ ਅਤੇ ਮੈਂ ਔਖਿਆਂ ਹੋ ਕੇ ਕੀਤਾ, ਮੇਰੇ ਕੋਲੋਂ ਨਾ ਹੀ ਨਹੀਂ ਹੋਈ। ਇਹ ਨਾ ਕਿਉਂ ਨਹੀਂ ਹੋਈ? ਕਿਉਂਕਿ ਸਾਡੀ ਬੋਡੀ 'ਚ ਇਹ ਗੱਲ ਸੈੱਟ ਹੋ ਗਈ ਆ ਕਿ ਅਸੀਂ ਨਾ ਕਰਾਂਗੇ ਨਾ। ਛੋਟੇ ਹੁੰਦਿਆਂ ਸਾਡੇ ਮਨ 'ਚ ਇਹ ਹੁੰਦਾ ਕਿ ਸਾਨੂੰ ਪੇਰੈਂਟਸ ਕੋਲੋਂ ਝਿੜਕਾਂ ਮਿਲਣਗੀਆਂ, ਅਤੇ ਵੱਡੇ ਹੋ ਜਾਂਦਾ ਜਦੋਂ ਵਿਅਕਤੀ, ਉਦੋਂ ਉਹਦੇ ਮਨ 'ਚ ਇਹ ਹੁੰਦਾ ਕਿ ਜੇ ਮੈਂ ਨਾ ਕਰ ਦਿੱਤੀ ਇਹ ਗੁੱਸਾ ਕਰ ਲੂ, ਜਾਂ ਮੈਂ ਨਾ ਕਰ ਦਿੱਤੀ, ਖੁਦ ਉਹਦੇ ਵਿੱਚ ਆਪਣੀ ਹਿੰਮਤ ਨਹੀਂ ਹੁੰਦੀ ਨਾ ਕਰਨ ਦੀ। ਅਗਲਾ ਗੁੱਸਾ ਕਰੇ ਚਾਹੇ ਨਾ ਕਰੇ, ਇਹ ਅਲੱਗ ਗੱਲ ਆ। ਵਿਅਕਤੀ ਦੀ ਆਪਣੀ ਹਿੰਮਤ ਹੀ ਨਹੀਂ ਹੁੰਦੀ ਕਿਸੇ ਨੂੰ ਨਾ ਕਰਨ ਦੀ। ਅਤੇ ਕਈ ਵਾਰ ਤਾਂ ਕੁਝ ਲੋਕ ਇਹੋ ਜਿਹੇ ਹੁੰਦੇ ਕਿ ਜਿਨ੍ਹਾਂ ਦੇ ਆਪਣੇ ਅਕਾਊਂਟ ਤੱਕ ਖਾਲੀ ਹੋ ਜਾਂਦੇ ਆ, ਕਿ ਉਹ ਕਿਸੇ ਨੂੰ ਨਾ ਹੀ ਨਹੀਂ ਕਰ ਪਾਉਂਦੇ ਕਿ ਹਾਂ ਮੈਂ ਤੁਹਾਡੀ ਮਦਦ ਨਹੀਂ ਕਰ ਸਕਦਾ, ਹਿੰਮਤ ਨਹੀਂ ਹੁੰਦੀ, ਜਿਸ ਕਰਕੇ ਉਹ ਆਪਣਾ ਲੋਸ ਕਰਦੇ ਰਹਿੰਦੇ ਆ। ਅਤੇ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਆਪਣੇ ਆਪ 'ਚ ਕੋਸ਼ਿਸ਼ ਕਰਿਆ ਕਰੋ ਕਿ ਜਿੱਥੇ ਤੁਸੀਂ ਕਿਸੇ ਦੀ ਮਦਦ ਨਹੀਂ ਕਰਦੇ ਤੇ ਨਾ ਕਰਨ ਦੀ ਹਿੰਮਤ ਰੱਖਿਆ ਕਰੋ। ਹੁਣ ਮੈਂ ਇੱਥੇ ਇਹ ਨਹੀਂ ਕਹਿੰਦੀ ਕਿ ਤੁਸੀਂ ਹਰੇਕ ਨੂੰ ਹੀ ਨਾ ਕਰੀ ਜਾਓ, ਨਹੀਂ, ਇੰਨੀ ਕੁ ਸੋਚ ਹਰ ਇਨਸਾਨ ਦੀ ਹੁੰਦੀ ਆ ਕਿ ਮੇਰਾ ਕਿੱਥੇ ਨਾ ਕਰਨ ਨਾਲ ਫਾਇਦਾ ਹੁੰਦਾ ਵਾ, ਕਿੱਥੇ ਨਾ ਕੀਤਿਆਂ ਸਰਦਾ ਆ ਅਤੇ ਕਿੱਥੇ ਨਹੀਂ ਸਰਦਾ। ਇਸ ਕਰਕੇ ਇਹੋ ਜਿਹੀ ਨੈਗੇਟਿਵਿਟੀ ਨੂੰ ਖਤਮ ਕਰੋ ਆਪਣੇ ਵਿੱਚੋਂ ਅਤੇ ਆਪਣੀ ਇੰਨੀ ਕੁ ਹਿੰਮਤ ਬਣਾਓ ਕਿ ਤੁਸੀਂ ਕਿਸੇ ਗੱਲ ਵਿੱਚ ਨਾ ਫਸ ਜਾਓ, ਤਾਂ ਕਿ ਤੁਹਾਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਕਈ ਵਾਰ ਫਿਰ ਲੋਕਾਂ ਦੇ ਅਕਾਊਂਟ ਖਾਲੀ ਹੋ ਜਾਂਦੇ ਨਾ, ਕਿਉਂਕਿ ਉਹਨਾਂ 'ਚ ਹਿੰਮਤ ਨਹੀਂ ਹੁੰਦੀ ਨਾ ਕਰਨ ਦੀ, ਅਤੇ ਫਿਰ ਆਪ ਕਿੰਨੀਆਂ ਮੁਸ਼ਕਲਾਂ 'ਚ ਪੈਂਦੇ ਆ।
ਇਸ ਕਰਕੇ ਫਿਰ ਇਹੋ ਜਿਹੀ ਹਿੰਮਤ ਜ਼ਰੂਰ ਬਣਾ ਕੇ ਰੱਖਿਆ ਕਰੋ। ਅਤੇ ਫਿਰ ਇਹੋ ਜਿਹੇ ਕੁਝ ਲੋਕ ਜਿਹੜੇ ਉਹ ਇਹੋ ਜਿਹੇ ਹੁੰਦੇ ਆ ਜਿਹੜੇ ਆਪਣੇ ਫੈਸਲੇ ਖੁਦ ਨਹੀਂ ਲੈ ਸਕਦੇ ਹੁੰਦੇ, ਕਿਉਂਕਿ ਉਹਨਾਂ ਵਿੱਚ ਵੀ ਹਿੰਮਤ ਨਹੀਂ ਹੁੰਦੀ ਕਿ ਉਹ ਆਪਣੇ ਫੈਸਲੇ ਆਪ ਲੈ ਸਕਣ। ਉਹਨਾਂ ਨੂੰ ਇਹ ਹੁੰਦਾ ਕਿ ਸ਼ਾਇਦ ਦੂਜਾ ਜਾਣਾ ਮੇਰੇ ਤੋਂ ਵੱਧ ਸਿਆਣਾ ਆ, ਉਹ ਫੈਸਲੇ ਲਵੇ। ਹੁਣ ਇੱਥੇ ਮੈਂ ਇਹ ਨਹੀਂ ਕਹਿੰਦੀ ਕਿ ਸਾਰੇ ਹੀ ਐਵੇਂ, ਜਿੱਥੇ ਬਜ਼ੁਰਗਾਂ ਦਾ ਸਤਿਕਾਰ ਹੁੰਦਾ ਉੱਥੇ ਉਹਨਾਂ 'ਤੇ ਫੈਸਲੇ ਛੱਡ ਦੇਣੇ ਚਾਹੀਦੇ, ਕਿਉਂਕਿ ਉਹਨਾਂ ਕੋਲ ਜ਼ਿੰਦਗੀ ਦੇ ਤਜਰਬੇ ਹੁੰਦੇ ਨੇ, ਉਹ ਇੱਕ ਅਲੱਗ ਮੈਟਰ ਆ। ਪਰ ਕੁਝ ਲੋਕ ਇਹੋ ਜਿਹੇ ਹੁੰਦੇ ਜਿਹੜੇ ਆਪ ਨਹੀਂ ਫੈਸਲੇ ਕਰ ਸਕਦੇ ਹੁੰਦੇ ਆਪਣੀ ਜ਼ਿੰਦਗੀ ਦੇ, ਉਹ ਦੂਜਿਆਂ ਨੂੰ ਪੁੱਛ ਕੇ ਕਰਦੇ ਆ। ਅਤੇ ਫਿਰ ਜਦੋਂ ਉਹ ਦੂਜਿਆਂ ਨੂੰ ਪੁੱਛਦੇ ਆ ਨਾ ਆਪਣੀ ਜ਼ਿੰਦਗੀ ਦੇ ਫੈਸਲਿਆਂ ਬਾਰੇ, ਤਾਂ ਫਿਰ ਉਹ ਸਾਰੀ ਉਮਰ ਆਪਣੇ ਫੈਸਲੇ ਨਹੀਂ ਕਰ ਸਕਣਗੇ। ਫਿਰ ਦੂਜਾ ਜਾਣਾ ਵੀ ਇਹੀ ਕਹੂਗਾ ਕਿ ਇਹਦੀ ਜ਼ਿੰਦਗੀ ਦੇ ਫੈਸਲੇ ਮੈਂ ਹੀ ਕਰਾਂ, ਇਹ ਨਾ ਆਪਣੀ ਜ਼ਿੰਦਗੀ ਦਾ ਕੋਈ ਫੈਸਲਾ ਕਰੇ। ਅਤੇ ਫਿਰ ਉਹ ਤੁਹਾਨੂੰ ਕਦੇ ਤੁਹਾਡੀ ਜ਼ਿੰਦਗੀ ਦਾ ਫੈਸਲਾ ਨਹੀਂ ਕਰਨ ਦੇਣਗੇ। ਇਸ ਕਰਕੇ ਆਪਣੀ ਜ਼ਿੰਦਗੀ ਦਾ ਫੈਸਲਾ ਖੁਦ ਆਪ ਕਰੋ, ਕਿਉਂਕਿ ਵੇਖੋ ਜਦੋਂ ਕੀ ਹੁੰਦਾ ਕਿ ਅਸੀਂ ਦੂਜੇ ਜਾਣੇ ਕੋਲੋਂ ਸਲਾਹਾਂ ਲੈਂਦੇ ਹਾਂ ਨਾ, ਪੁੱਛਦੇ ਹਾਂ, ਤਾਂ ਫਿਰ ਉੱਥੇ ਸਾਡਾ ਆਪਣਾ ਕੋਨਫੀਡੈਂਸ ਖਤਮ ਹੋ ਜਾਂਦਾ ਕਿ ਮੈਨੂੰ ਨਹੀਂ ਸਮਝ ਲੱਗਦੀ ਮੈਂ ਕੀ ਕਰਾਂ, ਤੁਸੀਂ ਦੱਸੋ। ਅਤੇ ਫਿਰ ਸਾਨੂੰ ਇਹ ਆਦਤ ਵੀ ਪੈ ਜਾਂਦੀ ਦੂਜਿਆਂ ਤੋਂ ਪੁੱਛਣ ਦੀ, ਅਤੇ ਹੋ ਸਕਦਾ ਜੋ ਫੈਸਲਾ ਤੁਸੀਂ ਦੂਜਿਆਂ ਤੋਂ ਪੁੱਛ ਕੇ ਕਰ ਰਹੇ ਜੇ ਉਹ ਵੀ ਗਲਤ ਹੋ ਸਕਦਾ। ਜੇ ਤੁਹਾਨੂੰ ਇਹ ਡਰ ਆ ਕਿ ਮੈਂ ਜੇ ਇਹ ਫੈਸਲਾ ਲਿਆ ਤਾਂ ਇਹ ਗਲਤ ਹੋ ਜਾਊਗਾ, ਅਤੇ ਦੂਜੇ ਜਾਣੇ ਕੋਲ ਮੈਂ ਫੈਸਲਾ ਲਵਾਂ ਤਾਂ ਹੋ ਸਕਦਾ ਉਹ ਵੀ ਗਲਤ ਹੋ ਜੇ, ਅਤੇ ਜੇ ਤੁਹਾਡੇ ਕੋਲੋਂ ਗਲਤ ਹੋ ਜਾਂਦਾ ਤਾਂ ਫਿਰ ਜ਼ਿੰਦਗੀ 'ਚ ਆਪਾਂ ਠੋਕਰਾਂ ਖਾ ਕੇ ਹੀ ਤਾਂ ਸਿੱਖਦੇ ਹਾਂ। ਹੁਣ ਫੈਸਲਾ ਜ਼ਿੰਦਗੀ ਦੇ ਜਿਹੜੇ ਉਹ ਬੜੇ ਤਰੀਕਿਆਂ ਦੇ ਹੁੰਦੇ ਆ। ਕਈ ਵਾਰ ਕੋਈ ਕਾਰੋਬਾਰ ਕਰਨਾ ਹੋਵੇ ਉਹਦੇ ਫੈਸਲੇ ਹੁੰਦੇ ਆ, ਬਹੁਤ ਸਾਰੇ ਫੈਸਲੇ ਹੁੰਦੇ ਜ਼ਿੰਦਗੀ 'ਚ ਜਿਹੜੇ ਇਨਸਾਨ ਨੂੰ ਲੈਣੇ ਪੈਂਦੇ ਆ। ਇਸ ਕਰਕੇ ਆਪਣੇ ਆਪ ਤੋਂ ਵਧੀਆ ਕੋਈ ਦੂਜਾ ਜਾਣਾ ਫੈਸਲਾ ਨਹੀਂ ਦੇ ਸਕਦਾ, ਕਿਉਂਕਿ ਖੁਦ ਵਿਅਕਤੀ ਨੂੰ ਪਤਾ ਹੁੰਦਾ ਕਿ ਮੈਂ ਕਿਵੇਂ ਕਰਨਾ, ਕਿਸ ਤਰ੍ਹਾਂ ਕਰਨਾ, ਇਹ ਸਾਰਾ ਕੁਛ ਉਹ ਖੁਦ ਆਪ ਸੋਚ ਸਕਦਾ ਹੈ। ਦੂਜੇ ਜਾਣੇ ਕੋਲੋਂ ਪੁੱਛ ਕੇ ਫੈਸਲਾ ਕਰਨਾ ਜਿਹੜਾ ਵਾ ਉਹ ਤੁਹਾਨੂੰ ਕਿਤੇ ਨਾ ਕਿਤੇ ਨੁਕਸਾਨ ਦੇ ਸਕਦਾ ਆ। ਅਤੇ ਫਿਰ ਜੇ ਤੁਹਾਡੇ ਕੋਲੋਂ ਇੱਕ ਫੈਸਲਾ ਗਲਤ ਹੋ ਜਾਏਗਾ ਤਾਂ ਤੁਹਾਨੂੰ ਉਹ ਬਹੁਤ ਕੁਝ ਸਿਖਾ ਕੇ ਜਾਊਗਾ, ਜ਼ਿੰਦਗੀ ਦੇ ਹੋਰ ਫੈਸਲਿਆਂ ਬਾਰੇ ਵੀ ਦੱਸ ਕੇ ਜਾਊਗਾ ਕਿ ਹਾਂ ਤੁਸੀਂ ਆਹ ਗਲਤ ਕੀਤਾ ਸੀ, ਇਹਦੇ ਵਿੱਚ ਹੁਣ ਮੈਨੂੰ ਆਹ ਸਿੱਖਿਆ ਮਿਲੀ ਹੈ। ਉਹ ਸਿਖਾਉਂਦਾ ਵੀ ਆ, ਕਿਉਂਕਿ ਵਿਅਕਤੀ ਨੂੰ ਠੋਕਰਾਂ ਹੀ ਅੱਗੇ ਜਾਣਾ ਸਿਖਾਉਂਦੀਆਂ ਆ। ਅਤੇ ਆਪਣੀ ਜ਼ਿੰਦਗੀ ਦੇ ਫੈਸਲੇ ਖੁਦ ਆਪ ਕਰਨੇ ਸਿੱਖਣੇ ਚਾਹੀਦੇ, ਆਪ ਕਰਨੇ ਚਾਹੀਦੇ ਆ, ਤਾਂ ਕਿ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਵੋ। ਅਤੇ ਆਪਣੇ ਵਿੱਚ ਇੰਨੀ ਹਿੰਮਤ ਜ਼ਰੂਰ ਰੱਖੋ ਕਿ ਜਿੱਥੇ ਤੁਹਾਨੂੰ ਲੱਗਦਾ ਨਾ ਇਹ ਗੱਲ ਗਲਤ ਆ, ਉੱਥੇ ਜ਼ਰੂਰ ਬੋਲਿਆ ਕਰੋ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵਿਚਾਰ ਪਸੰਦ ਆਉਣਗੇ। ਖੁਸ਼ ਰਹੋ, ਤੰਦਰੁਸਤ ਰਹੋ।